ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਬੱਚੀ ਜਿਹੜੀ ਹੈ, ਇਹਦਾ ਨਾਂ ਦਿਵਾਂਸੀ ਹੈ, ਗੋਦੜਾ ਪਿੰਡ ਹੁਸ਼ਿਆਰਪੁਰ ਤੋਂ। ਇਹ ਬੱਚੀ ਨੂੰ 2 ਸਾਲ ਤੋਂ ਸਮਾਜ ਸੇਵਾ ਸੰਸਥਾ ਠਿੱਕਰੀਵਾਲ ਜਥੇਬੰਦੀ ਦਾਸ ਹਰਪਿੰਦਰ ਸਿੰਘ ਮੁੱਖ ਸੇਵਾਦਾਰ ਅਸੀਂ ਸੰਭਾਲ ਰਹੇ ਹਾਂ। ਇਹ ਬੱਚੀ ਦੀ ਮਾਤਾ ਨੇ ਇਹਨੂੰ ਛੋਟੇ ਹੁੰਦਿਆਂ ਹੀ ਬੈੱਡ ਤੋਂ ਥੱਲੇ ਸੁੱਟ ਦਿੱਤਾ, ਕਿਉਂਕਿ ਇਹਨੂੰ ਉਹਨੇ ਮਨਜ਼ੂਰ ਨਹੀਂ ਕੀਤਾ ਤੇ ਇਹਦੀਆਂ ਅੱਖਾਂ ਦੀ ਜਿਹੜੀ ਰੋਸ਼ਨੀ ਉਹ ਚਲੀ ਗਈ। ਸਿਰ 'ਚ ਸੱਟ ਲੱਗਣ ਨਾਲ ਅੱਖਾਂ ਦੀਆਂ ਪੁਤਲੀਆਂ ਸੁੰਗੜ ਗਈਆਂ। ਮਾਤਾ ਛੱਡ ਕੇ ਚਲੀ ਗਈ ਹੈ, ਇੱਕ ਦਾਦੀ ਮਾਂ ਬਜ਼ੁਰਗ ਹੈ ਤੇ ਪਿਤਾ ਜਿਹੜਾ 24 ਘੰਟੇ ਇਹਨੂੰ ਆਪਣੀ ਗੋਦ ਵਿੱਚ ਲਈ ਫਿਰਦਾ, ਹਰ ਇੱਕ ਹੌਸਪੀਟਲ 'ਚ ਲੈ ਕੇ ਜਾ ਰਿਹਾ ਤੇ ਮਾਤਾ ਵੱਲੋਂ ਨਵੇਂ-ਨਵੇਂ ਥਾਵਾਂ ਤੇ ਕੇਸ ਕੀਤੇ ਜਾਂਦੇ। ਇਹਦੇ ਪਿੰਡ ਦੀ ਸਰਪੰਚਣੀ ਜਿਹੜੀ ਆ ਉਹ ਤੇ ਇੱਕ ਹੋਰ ਜਨਾਨੀ ਇਹਨਾਂ ਦੇ ਪਿੰਡ ਦੀ ਊਸ਼ਾ ਰਾਣੀ, ਉਹਨਾਂ ਨੇ ਰਲ ਕੇ ਇਸ ਦੇ ਪਿਤਾ ਨੂੰ ਫਸਾਇਆ ਤੇ ਉਹਨਾਂ ਦੀ ਮਦਦ ਕੀਤੀ। ਤੇ ਇਸ ਦੇ ਪਿਤਾ ਤੇ ਅੱਜ ਤੋਂ 7-8 ਸਾਲ ਪਹਿਲਾਂ ਰਾਤ ਉਹਨਾਂ ਨੇ 12 ਵਜੇ ਹਮਲਾ ਕਰਕੇ, ਕੁੱਟਮਾਰ ਕਰਕੇ, ਟੈਂਪੂ ਤੇ ਆਣ ਕੇ ਸਾਰਾ ਸਮਾਨ ਚੁੱਕ ਕੇ ਲੈ ਗਏ, ਜਿਸ ਵਿੱਚ ਇਹਨਾਂ ਦੀ ਪਿੰਡ ਦੀ ਸਰਪੰਚ ਲੇਡੀਜ਼ ਉਹਨੇ ਮਦਦ ਕੀਤੀ ਤੇ ਇਸ ਬੰਦੇ ਨੂੰ ਝੂਠੇ ਕੇਸ 'ਚ ਫਸਾਇਆ, ਜਿਹੜਾ ਕਿ ਸਾਡੇ ਸੰਪਰਕ ਵਿੱਚ ਆਇਆ। ਅੱਜ ਇਹ ਬੱਚੀ ਸਾਡੇ ਕੋਲ ਸਾਡੇ ਨਗਰ ਠਿੱਕਰੀਵਾਲ ਪਹੁੰਚੀ ਪਿਤਾ ਦੇ ਨਾਲ ਤੇ ਇਹਦੇ ਉੱਤੇ ਤਸ਼ੱਦਦ ਕਰਨ ਵਾਲੀ ਇਹਦੀ ਮਾਤਾ ਡੈਣ ਨੇ ਅੱਤ ਕਰ ਦਿੱਤੀ। ਅਸੀਂ ਬੇਨਤੀ ਕਰਦੇ ਹਾਂ ਆਪ ਸੰਗਤਾਂ ਨੂੰ ਕਿ ਵੱਧ ਤੋਂ ਵੱਧ ਇਸ ਬੱਚੀ ਦੀ ਮਦਦ ਕੀਤੀ ਜਾਵੇ। ਇਸ ਬੱਚੀ ਦਾ ਸਾਰਾ ਖਰਚਾ, ਦੇਖ ਰੇਖ ਸਮਾਜ ਸੇਵਾ ਸੰਸਥਾ ਠਿੱਕਰੀਵਾਲ ਕਰ ਰਹੀ ਹੈ ਤੇ ਬੱਚੀ ਬਹੁਤ ਪਿਆਰੀ ਬੱਚੀ ਹੈ, ਦਿਵਾਂਸੀ ਨਾਮ ਹੈ, ਇਸ ਟਾਈਮ 7 ਸਾਲ ਦੀ ਹੋ ਚੁੱਕੀ ਹੈ। ਤੇ ਸੰਗਤ ਜੀ, ਇਹ ਬੱਚੇ ਰੱਬ ਦਾ ਰੂਪ ਹੁੰਦੇ ਨੇ। ਕੋਰਟ ਕਚਹਿਰੀਆਂ ਦੇ ਕੇਸ ਤੇ ਇਸ ਦੇ ਪਿੰਡ ਦੀ ਜਿਹੜੀ ਲੇਡੀ ਸਰਪੰਚ ਹੈ ਤੇ ਨਾਲ ਉਹਦੇ ਊਸ਼ਾ ਰਾਣੀ, ਉਹਨਾਂ ਤੇ ਵੀ ਬਣਦੀ ਕਾਰਵਾਈ ਅਸੀਂ ਕਰਵਾਵਾਂਗੇ। ਹੁਣ ਇਹ ਕੇਸ ਨੂੰ ਅਸੀਂ ਦੁਬਾਰਾ ਚੱਕ ਲਿਆ ਤੇ ਹੁਸ਼ਿਆਰਪੁਰ ਐਸਐਸਪੀ ਕੋਲ ਜਾ ਕੇ ਤੇ ਬਣਦੀ ਕਾਰਵਾਈ ਕਰਵਾਉਣ ਲਈ ਦਰਖਾਸਤ ਵੀ ਦੇ ਰਹੇ ਹਾਂ ਤੇ ਇਸ ਦੀ ਮਾਂ ਤੇ ਜੋ ਵੀ ਸਜ਼ਾ ਬਣਦੀ ਆ, ਉਹਨੂੰ ਜ਼ਰੂਰ ਦਿਵਾਵਾਂਗੇ। ਸਾਨੂੰ ਆਪ ਸੰਗਤਾਂ ਦਾ ਸਹਿਯੋਗ ਚਾਹੀਦਾ। ਇਹ ਵੀਡੀਓ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ। 8725842517 ਸਾਡਾ ਨੰਬਰ ਹੈ, ਜਿਸ ਤੇ ਗੂਗਲ ਪੇ ਦੀ ਸੇਵਾ ਵੀ ਚੱਲਦੀ ਹੈ। ਅੱਜ ਇਸ ਬੱਚੀ ਨੂੰ ਕੁਝ ਕੱਪੜੇ ਤੇ ਪੈਸੇ ਦੇ ਰਹੇ ਹਾਂ ਤੇ ਇਸ ਦਾ